ਗੁਰੂ ਗੋਬਿੰਦ ਸਿੰਘ ਬੈਠੇ ਆ। ਇੱਕ ਦਿਨ ਕਲਗੀ ਧਰ ਥਿਰੇ, ਥਿਰੇ ਦਾ ਅਰਥ ਬੈਠੇ ਆ। ਇਹ ਜਿਹੜਾ ਮੈਂ ਬੋਲਿਆ ਨਾ, ਇੱਕ ਦਿਨ ਕਲਗੀ ਧਰ ਥਿਰੇ, ਇਹ ਕਵਿਤਾ ਨਹੀਂ ਹੈ, ਇਹ ਕੋਈ ਧਾਰਨਾ ਨਹੀਂ ਹੈ। ਜਿਹੜੀ ਸ਼ਹੀਦਾਂ ਕਥਾ ਹੁੰਦੀ ਨਾ ਜੀ, ਰੋਜ਼ ਸ਼ਾਮੀ 4 ਦੇ ਕਰੀਬ, ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਇਹ ਉਹਦੀਆਂ ਪੰਕਤੀਆਂ ਨੇ। ਇਤਿਹਾਸਕ ਗੱਲ ਆਪ ਜੀ ਨਾਲ ਕੀਤੀ ਜਾ ਰਹੀ, ਜਰਾ ਸੁਣਿਓ। ਇੱਕ ਦਿਨ ਕਲਗੀ ਧਰ ਥਿਰੇ ਬੈਠੇ ਸੀ ਸਿਦਕੀ ਸਿੱਖ ਤੀਰਾ। ਗੁਰੂ ਗੋਬਿੰਦ ਸਿੰਘ ਦੇ ਕੋਲ ਸਿਦਕੀ ਸਿੱਖ ਬੈਠੇ ਹੋਏ ਆ, ਸਿਦਕ ਵਾਲੇ। ਉਹਨਾਂ ਦੇ ਨਾਂ ਆਇਆ ਜੀ ਮੋਹਕਮ ਸਿੰਘ ਅਰ ਦਇਆ ਸਿੰਘ ਹਿੰਮਤ ਸਿੰਘ ਧੀਰਾ। ਮੈਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਭ ਨੂੰ ਪਤਾ ਹੈ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਇਹ ਬੈਠੇ ਆ ਕੋਲ ਮਹਾਰਾਜ ਦੇ। ਮੋਹਕਮ ਸਿੰਘ ਅਰ ਦਇਆ ਸਿੰਘ ਹਿੰਮਤ ਸਿੰਘ ਧੀਰਾ। ਇਹਨਾਂ ਨੇ ਕੀ ਵੇਖਿਆ ਤਿੰਨਾਂ ਪੰਜਾਂ ਪਿਆਰਿਆਂ ਚੋਂ ਤਿੰਨਾਂ ਨੇ, ਕਿ ਬਾਜਾਂ ਵਾਲਾ ਅੱਜ ਮੌਜ 'ਚ ਹੈ। ਆਖੋ ਸਤਨਾਮ। ਅੱਜ ਬੜੇ ਮੌਜ 'ਚ ਹੈਗੇ ਆ। ਭਾਈ ਮੋਹਕਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ ਨੇ ਹੱਥ ਜੋੜ ਕੇ ਕਹਿੰਦੇ ਆ, ਮਹਾਰਾਜ ਅੱਜ ਬੜੇ ਮੌਜ 'ਚ ਹੈਗੇ ਹੋ, ਇੱਕ ਗੱਲ ਪੁੱਛਣੀ ਪੁੱਛ ਲਈਏ, ਅੰਦਰ ਘੁੰਮਦੀ ਹੈ, ਅੱਜ ਤੁਸੀਂ ਮੂਡ 'ਚ ਹੈਗੇ ਹੋ, ਮੌਜ 'ਚ ਹੋ, ਪੁੱਛ ਲਈਏ। ਗੁਰੂ ਗੋਬਿੰਦ ਸਿੰਘ ਨੇ ਇੰਜ ਹੱਥ ਕਰਕੇ ਕਹਿੰਦੇ ਪੁੱਛ ਲਓ। ਉਹ ਸੁਣਿਓ ਜੀ ਪੁੱਛਿਆ ਕੀ ਹੈ। ਕਿਨ ਕੋ ਨਾਮ ਸ਼ਹੀਦ ਹੈ ਕਿਆ ਕਿਰਤ ਕਰਨ ਤੇ। ਸ਼ਹੀਦ ਕਿਰਤ ਕੀ ਕਰਦਾ ਹੈ? ਕਿਨ ਕੋ ਨਾਮ ਸ਼ਹੀਦ ਹੈ ਕਿਆ ਕਿਰਤ ਕਰਨ ਤੇ, ਗਤ ਮਿਤ ਇਨਕੀ ਕੌਣ ਹੈ ਕਿਆ ਸ਼ਕਤ ਧਰੰਤੇ। ਸ਼ਹੀਦ ਕਿਹਨੂੰ ਕਹਿੰਦੇ ਆ, ਸ਼ਹੀਦ ਕਿਰਤ ਕੀ ਕਰਦਾ ਹੈ? ਇਹ ਮੈਂ ਤਾਂ ਕਿਹਾ ਵੀ ਅਸੀਂ ਕਿੰਨਾ ਕੁਰਬਾਨ ਜਾਣਾ, ਗੁਰੂ ਗੋਬਿੰਦ ਸਿੰਘ ਦੱਸ ਰਹੇ ਆ। ਹੁਣ ਜਰਾ ਜਵਾਬ ਸੁਣਿਓ ਬਾਜਾਂ ਵਾਲੇ ਦਾ ਜੀ। ਸੁਣ ਸਿੱਖਣ ਤੇ ਗੁਰੂ ਹੱਸੇ, ਸੁਣ ਸਿੱਖਣ ਤੇ ਗੁਰੂ ਹੱਸੇ, ਸ੍ਰੀ ਮੁਖ ਫਰਮਾਇਓ, ਗੁਪਤ ਹੂਤੀ ਬੂਝੀ ਤੁਮੇ ਕਹਿਬੋ ਬਨ ਆਇਓ।
ਉਹ ਤਿੰਨਾਂ ਨੇ ਪੁੱਛਿਆ, ਸ਼ਹੀਦ ਕਿਰਤ ਕੀ ਕਰਦਾ ਹੈ, ਸ਼ਹੀਦ ਕਿਹਨੂੰ ਕਹਿੰਦੇ ਆ, ਉਹਦੀ ਗਤਮਿਤ ਕੀ ਹੈ? ਤੇ ਮਹਾਰਾਜ ਹੱਸ ਪਏ। ਸੁਣ ਸਿੱਖਣ ਤੇ ਗੁਰੂ ਹੱਸੇ, ਸ੍ਰੀ ਮੁਖ ਫਰਮਾਇਓ। ਮੁਖ ਚੋਂ ਕੀ ਫਰਮਾਇਆ? ਗੁਪਤ ਹੁੱਤੀ। ਮਹਾਰਾਜ ਕਹਿੰਦੇ ਇਹ ਗੱਲਾਂ ਗੁਪਤ ਹੁੰਦੀਆਂ। ਗੱਜ ਕੇ ਆਖੋ ਸਤਨਾਮ। ਇਹ ਗੱਲਾਂ ਮੇਰੇ ਲਾਡਲੇ ਸਿੱਖੋ ਗੁਪਤ ਹੁੰਦੀਆਂ, ਬੂਝੀ ਤੁਮੇ। ਪਰ ਮਹਾਰਾਜ ਕਹਿੰਦੇ ਹੁਣ ਤੁਸੀਂ ਪੁੱਛੀ ਐ, ਤੁਸੀਂ ਪਿਆਰ ਵਾਲੇ ਹੋ, ਤੇ ਮੈਨੂੰ ਹੁਣ ਦੱਸਣੀ ਹੈ ਪੈਣੀ ਹੈ। ਗੁਪਤ ਹੁਤੀ ਬੂਝੀ ਤੁਮੇ ਕਹਿਬੋ ਬਨ ਆਇਓ। ਤੇ ਮਹਾਰਾਜ ਨੇ ਜਵਾਬ ਕੀ ਦਿੱਤਾ ਜੀ? ਇਹ ਦੋ ਤਿੰਨ ਸਵਾਲ ਨੇ। ਮਹਾਰਾਜ ਕਹਿੰਦੇ ਸ਼ਹੀਦ ਕਿਹਨੂੰ ਕਹਿੰਦੇ ਨੇ? ਜੋ ਸਾਬਤ ਹੈ ਸਦਕ ਮੈਂ। ਇਹ ਕਲਗੀਧਰ ਦਾ ਜਵਾਬ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ। ਜੋ ਸਾਬਤ ਹੈ ਸਿਦਕ ਮੈਂ ਅਰ ਰਣ ਮੈਂ ਸੂਰਾ, ਜੋ ਸਾਬਤ ਹੈ ਸਦਕ ਮੈਂ ਅਰ ਰਣ ਮੈਂ ਸੂਰਾ, ਸੋ ਭੋਜਲ ਤੇ ਤਰ ਗਇਓ ਪਾਇਓ ਪਦ ਰੂੜਾ। ਜੋ ਸਾਬਤ ਹੈ ਸਦਕ ਮੈਂ ਅਰ ਰਣ ਮੈਂ ਸੂਰਾ। ਜਿਹੜਾ ਰਣ ਚ ਪਿੱਠ ਨਹੀਂ ਵਿਖਾਉਂਦਾ ਉਹ ਸ਼ਹੀਦ ਹੈ, ਜਿਹਦਾ ਸਿਦਕ ਸਾਬਤ ਹੈ। ਭਾਈ ਪਿੰਦਰਪਾਲ ਸਿੰਘ ਜੀ ਨੇ ਭਾਈ ਗੁਰਦਾਸ ਜੀ ਦੀ ਵਾਰਾਂ ਚੋਂ ਜ਼ਿਕਰ ਕੀਤੇ ਨੇ, ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਆ ਸ਼ਹੀਦ ਹੈ। ਸਾਬਰ ਸਿਦਕ ਸ਼ਹੀਦ ਭਰਮ ਭੁੱਖ ਹੋਵਣਾ। ਦਾਸ ਥੋੜੀ ਅੱਗੇ ਚੱਲੇ, ਭਾਈ ਮੋਹਕਮ ਸਿੰਘ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ ਜੀ ਨੇ ਦੂਜਾ ਸਵਾਲ ਕੀਤਾ, ਜਰਾ ਸੁਣਿਓ। ਉਹ ਕਹਿੰਦੇ ਮਹਾਰਾਜ ਸ਼ਹੀਦ ਕੋਲ ਸ਼ਕਤੀ ਕਿੰਨੀ ਕੁ ਹੁੰਦੀ ਹੈ? ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਇਹਨੂੰ ਮੈਂ ਦੂਜਾ ਲਫ਼ਜ਼ ਵਰਤਾਂ, ਸ਼ਕਤੀ ਦੀ ਜਗ੍ਹਾ ਬਖਸ਼ਿਸ਼। ਵੀ ਸ਼ਹੀਦ ਕੋਲ ਕਿੰਨੀ ਕੁ ਬਖਸ਼ਿਸ਼ ਹੈ, ਕਿੰਨੀ ਕੁ ਸ਼ਕਤੀ ਹੈ?
ਤੇ ਅੱਜ ਵੇਖਿਓ ਕੁਰਬਾਨ ਕਿੰਨਾ ਕੁ ਜਾਣਾ। ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਪੁੱਛਦੇ ਆ, ਸ਼ਹੀਦ ਕੋਲ ਸ਼ਕਤੀ ਕਿੰਨੀ ਕੇ, ਬਖਸ਼ਿਸ਼ ਕਿੰਨੀ ਕੁ ਹੈ? ਓਏ ਹੋਏ ਹੋਏ। ਤੇ ਗੁਰੂ ਗੋਬਿੰਦ ਸਿੰਘ ਜਵਾਬ ਕੀ ਦਿੰਦੇ ਆ ਜੀ? ਆ ਸੁਣਿਓ ਜਵਾਬ ਜੀ। ਸ਼ਹੀਦ ਕੋਲ ਸ਼ਕਤੀ ਕਿੰਨੀ ਕੇ? ਅੱਗੋਂ ਹੁਣ ਬਾਜਾਂ ਵਾਲਾ ਜਵਾਬ ਦੇ ਰਹੇ ਆ, ਵੇਖੋ। ਧਨਦ ਲੋਕ ਭਵ ਲੋਕ ਲਗ ਵਿਚਰੇ ਗਨ ਸਾਰੇ। ਧਨਦ ਲੋਕ ਭਵ ਲੋਕ ਲਗ ਵਿਚਰੇ ਗਨ ਸਾਰੇ। ਉਹ ਜਿਨ ਕੋ ਨਾਮ ਸ਼ਹੀਦ ਹੈ ਸਭ ਪਰ ਬਲ ਧਾਰੇ, ਸਭ ਪਰ ਬਲ ਧਾਰੇ। ਇਹਦੇ ਅਰਥ ਸੁਣਿਓ, ਕੋਈ ਛੋਟੀ ਮੋਟੀ ਸ਼ਕਤੀ ਨਹੀਂ ਕਹਿ ਰਹੀ, ਬਾਜਾਂ ਵਾਲਾ ਕਹਿ ਰਿਹਾ। ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਪੁੱਛਦੇ, ਸ਼ਹੀਦ ਕੋਲ ਸ਼ਕਤੀ ਕਿੰਨੀ ਕੁ ਹੁੰਦੀ ਹੈ? ਤੇ ਗੁਰੂ ਗੋਬਿੰਦ ਸਿੰਘ ਜਵਾਬ ਦਿੰਦੇ, ਧਨਦ ਲੋਕ ਭਵ ਲੋਕ ਲਗ ਵਿਚਰੇ ਗਨ ਸਾਰੇ। ਇਹਦੇ ਅਰਥ ਕੀ ਨੇ? ਧਨਦ ਲੋਕ ਭਵ ਲੋਕ ਲਗ ਵਿਚਰੇ ਗਨ ਸਾਰੇ। ਬਾਜਾਂ ਵਾਲੇ ਕਹਿੰਦੇ ਸ਼ਹੀਦ ਕੋਲ ਇੰਨੀ ਸ਼ਕਤੀ ਏ, ਤਿੰਨਾਂ ਲੋਕਾਂ ਵਿੱਚ ਜਿੱਥੇ ਚਾਵੇ ਵਿਚਰ ਕੇ, ਜਿੱਥੇ ਚਾਵੇ ਪਹੁੰਚ ਕੇ ਜਗਿਆਸੂ ਦੀ ਝੋਲੀ ਭਰ ਸਕਦਾ। ਆਖੋ ਸਤਨਾਮ। ਤਿੰਨਾਂ ਲੋਕਾਂ ਵਿੱਚ, ਇਹਨੂੰ ਗੱਲ ਨੂੰ ਸਮਝਿਓ ਪਿਆਰ ਨਾਲ। ਤੁਸੀਂ ਜਹਾਜ਼ 'ਚ ਬੈਠੇ ਹੋ, ਹੁਣ ਜਹਾਜ਼ ਆਕਾਸ਼ 'ਚ, ਕਹਿੰਦੇ ਜਹਾਜ਼ ਆਕਾਸ਼ 'ਚ ਬਾਈ ਚਾਂਸ ਕੋਈ ਭੀੜ ਬਣ ਗਈ ਹੈ ਨਾ, ਤੂੰ ਕਿਤੇ ਪਿਆਰ ਨਾਲ ਯਾਦ ਕਰ ਲੈ ਬਾਬਾ ਦੀਪ ਸਿੰਘ ਬਚਾ ਲਓ, ਬਾਬਾ ਜੀ ਚਾਹਣ ਉੱਥੇ ਵੀ ਤੈਨੂੰ ਵਿਚਰ ਕੇ ਬਚਾ ਸਕਦੇ ਆ। ਸ਼ਹੀਦ ਕੋਲ ਇੰਨੀ ਤਾਕਤ ਹੈ, ਜਿੱਥੇ ਚਾਹਵੇ ਵਿਚਰ ਕੇ ਰਾਖੀ ਕਰ ਸਕਦਾ। ਧਨਦ ਲੋਕ ਪਵ ਲੋਕ ਲਗ ਵਿਚਰੇ ਗਨ ਸਾਰੇ, ਵਿਚਰੇ ਗਨ ਸਾਰੇ। ਆਏ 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 ਆਏ। ਜਿਨ ਕੋ ਨਾਮ ਸ਼ਹੀਦ ਹੈ ਸਭ ਪਰ ਬਲ ਧਾਰੇ। ਇਹ ਸੱਚਾਈ ਹੈ। ਦਾਸ ਦਾ ਕੋਈ ਐਤਵਾਰ ਨਹੀਂ ਇਸ ਤਰ੍ਹਾਂ ਹੁੰਦਾ, ਬਹੁਤ ਘੱਟ ਵੀ ਅੰਮ੍ਰਿਤਸਰ ਹੋਵੇ, ਜੇ ਹੋਵੇ ਤੇ ਕੀਰਤਨ ਹੁੰਦੇ ਆ, ਕੋਈ ਇਹੋ ਜਿਹਾ ਐਤਵਾਰ ਘੱਟ ਆਂਦਾ ਵੀ ਅੰਮ੍ਰਿਤਸਰ ਹੋਈਏ।
ਇੱਕ ਐਤਵਾਰ ਨਾ ਜੀ ਦਾਸ ਅੰਮ੍ਰਿਤਸਰ ਵਿੱਚ, ਜਰਾ ਸੁਣਿਓ। ਹੁਣ ਬਾਬਾ ਜੀ ਦੇ ਅਸਥਾਨ ਦੇ ਮਗਰ ਹੀ ਘਰ ਏ ਕਲੋਨੀ 'ਚ, ਤੇ ਦਾਸ ਦਾ ਮਨ ਆਇਆ, ਮੈਂ ਕਿਹਾ ਦਰਸ਼ਨ ਕਰਕੇ ਆਈਏ। ਤੇ ਤੁਹਾਨੂੰ ਪਤਾ ਐਤਵਾਰ ਸੰਗਤਾਂ ਚੁਪਹਿਰਾ ਕੱਟਦੀਆਂ। ਦਾਸ ਨੇ ਪੈਰ ਧੋਤੇ, ਅੰਦਰ ਗਿਆ ਤੇ ਮੈਂ ਨਾ ਕੜਾਹ ਪ੍ਰਸ਼ਾਦ ਵਾਲੀ ਲਾਈਨ 'ਚ ਲੱਗਾ ਜੀ ਦੇਗ ਲੈਣ ਲਈ, ਕੱਲਾ ਹੀ ਦਾਸ। ਉਹ ਮੈਂ ਜਦੋਂ ਕੜਾਹ ਪ੍ਰਸ਼ਾਦ ਦੀ ਲਾਈਨ 'ਚ ਲੱਗਾ, ਦੇਗ ਲਈ, ਵਾਪਸ ਮੁੜਿਆ ਤੇ ਇੱਕ ਸਰੀਰ ਨੇ ਫਤਿਹ ਬੁਲਾਈ। ਮੈਂ ਕਿਹਾ ਵੀਰ ਜੀ ਤੁਸੀਂ ਕਿੱਥੋਂ? ਮੈਨੂੰ ਕਹਿੰਦਾ ਮੈਂ ਨਾਗਪੁਰ ਤੋਂ ਚੁਪਹਿਰਾ ਕੱਟਣ ਆਇਆ। ਆਖੋ ਸਤਨਾਮ। ਵੇਖੋ ਸ਼ਰਧਾ, ਨਾਗਪੁਰ ਤੋਂ। ਸੰਗਤ ਜੀ ਮੈਂ ਦੇਗ ਲੈ ਕੇ ਅੱਗੇ ਆ ਰਿਹਾ, ਹੁਣ ਅੰਦਰ ਜਾਣਾ। ਤੇ ਇੱਕ ਬੀਬੀ ਨੇ, ਭੈਣ ਜੀ ਨੇ, 40-45 ਸਾਲ ਉਮਰ ਹੋਏਗੀ, ਦਾਸ ਨੂੰ ਫਤਿਹ ਬੁਲਾਈ। ਚਲੋ ਉਹਦੇ ਮੂੰਹ ਤੇ ਲਫ਼ਜ਼ ਵੀ ਤੁਹਾਨੂੰ ਟੀਵੀ ਤੇ ਵੇਖੀਦਾ, ਫਤਿਹ ਬੁਲਾਈ, ਮੈਂ ਵੀ ਬੁਲਾਈ। ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ? ਸੰਗਤ ਜੀ ਹੈਰਾਨ ਹੋਵੋਗੇ, ਸਾਡੇ ਸ਼ਹੀਦ ਸਿੰਘ ਕੌਣ ਨੇ? ਮੈਂ ਕਿਹਾ ਭੈਣ ਜੀ ਤੁਸੀਂ ਕਿੱਥੋਂ ਆਏ ਹੋ? ਕਹਿੰਦੀ ਬੰਬਈ ਤੋਂ ਚੁਪਹਿਰਾ ਕੱਟਣ ਆਏ। ਆਖੋ ਸਤਨਾਮ। ਬੰਬਈ ਤੋਂ। ਵੇਖੋ ਮੇਰੀ ਬੈਟਰੀ ਛੋਟੀ, ਉਹ ਬੀਬੀ ਦੀ ਬੈਟਰੀ ਤਗੜੀ। ਮੈਨੂੰ ਉਹਨੇ ਕਿਹਾ ਬੰਬਈ ਤੋਂ ਆਈ ਆ ਚੁਪਹਿਰਾ ਕੱਟਣ, ਮੇਰੀ ਬੈਟਰੀ ਛੋਟੀ, ਮੇਰੇ ਮੂੰਹੋਂ ਪਤਾ ਕੀ ਨਿਕਲ ਗਿਆ ਖੜੇ ਖੜੇ। ਮੈਂ ਕਿਹਾ ਜੀ ਐਡੀ ਦੂਰੋਂ ਆਇਓ ਚੁਪਹਿਰਾ ਕੱਟਣ ਬੰਬਈ ਤੋਂ? ਕਹਿੰਦੀ ਹਾਂ। ਤੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ ਬੰਬਈ ਰੱਬ ਨਹੀਂ ਹੈਗਾ? ਆਖੋ ਸਤਨਾਮ। ਬੰਬਈ ਰੱਬ ਨਹੀਂ ਹੈਗਾ? ਮੇਰੀ ਬੈਟਰੀ ਛੋਟੀ, ਸੋਚ ਛੋਟੀ। ਮੈਂ ਕਿਹਾ ਜੀ ਬੰਬਈ ਰੱਬ ਨਹੀਂ। ਸੁਣਿਓ, ਉਹਦੀ ਬੈਟਰੀ ਤਗੜੀ ਸੀ। ਤੇ ਮੈਨੂੰ ਕਹਿੰਦੀ ਭਾਈ ਸਾਹਿਬ ਰੱਬ ਬੰਬਈ ਵੀ ਹੈਗਾ। ਆਖੋ ਸਤਨਾਮ। ਪਰ ਜੋ ਮੇਰੇ ਨਾਲ ਬੀਤੀ ਹੈ ਸੁਣਿਓ। ਉਹ ਬੀਬੀ ਕਹਿਣ ਲੱਗੀ, ਕਹਿੰਦੀ ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ। ਆ ਰੀੜ੍ਹ ਦੀ ਹੱਡੀ ਦਾ। ਆ ਨੇ ਸਾਡੇ ਸ਼ਹੀਦ ਸਿੰਘ, ਸੁਣਿਓ, ਯਹਿਰਾ ਯਹਿਰਾ ਤਿੰਨਾਂ ਲੋਕਾਂ 'ਚ ਵਿਚਰ ਕੇ ਝੋਲੀਆਂ ਭਰਦੇ। ਆਖੋ ਸਤਨਾਮ।
ਕਹਿੰਦੀ ਤੁਸੀਂ ਕਹਿੰਦੇ ਹੋ ਬੰਬਈ ਰੱਬ ਨਹੀਂ ਹੈਗਾ, ਰੱਬ ਬੰਬਈ ਵੀ ਹੈ। ਕਹਿੰਦੀ ਮੇਰੀ ਰੀੜ੍ਹ ਦੀ ਹੱਡੀ ਦਾ ਮਣਕਾ ਖਿਸਕ ਗਿਆ ਤੇ ਡਾਕਟਰ ਕਹਿੰਦੇ ਨੇ ਆਪਰੇਸ਼ਨ ਕਰਾਉਣਾ ਪੈਣਾ। ਤੇ ਸੰਗਤ ਜੀ, ਇਹ ਤੁਹਾਨੂੰ ਪਤਾ ਹੈ ਜ਼ਿਆਦਾ, ਰੀੜ੍ਹ ਦੀ ਹੱਡੀ ਦਾ ਤੇ ਦਿਮਾਗ ਦਾ ਆਪਰੇਸ਼ਨ ਰੱਬ ਕਿਸੇ ਦਾ ਨਾ ਕਰਾਵੇ। ਆਖੋ ਸਤਨਾਮ। ਇਹ ਦੋਵੇਂ ਹੀ ਬੜੇ ਔਖੇ ਕਾਮਯਾਬ ਹੋਣੇ, ਰੀੜ੍ਹ ਦੀ ਤੇ ਹੱਡੀ ਦਾ ਵੀ ਤੇ ਦਿਮਾਗ ਦਾ ਵੀ। ਉਹ ਕਹਿੰਦੀ ਡਾਕਟਰ ਕਹਿੰਦੇ ਵੀ ਆਪਰੇਸ਼ਨ ਹੋਣਾ ਹੈ ਤੁਹਾਡਾ ਜਿਹੜਾ ਮਣਕਾ ਖਿਸਕਿਆ। ਇੱਕ ਦਿਨ, 2 ਦਿਨ, 4 ਦਿਨ, 7 ਦਿਨ, 5 ਦਿਨ, ਇਹੀ ਸੋਚ, ਕੀ ਕਰੀਏ ਕੀ ਕਰੀਏ। ਕਹਿੰਦੀ ਪਤਾ ਨਹੀਂ ਬਿੱਧ ਬਣਾਈ ਰੱਬ ਨੇ, ਇੱਕ ਗੁਰਮੁਖ ਭੈਣ ਮਿਲ ਪਈ। ਆਖੋ ਸਤਨਾਮ। ਉਹਨੇ ਰਾਹ ਦੇ ਦਿੱਤਾ। ਉਹ ਰਾਹ ਕੀ ਦਿੱਤਾ ਕਿ ਤੁਸੀਂ ਬਾਬਾ ਦੀਪ ਸਿੰਘ ਦੇ ਦਰ ਤੇ 5 ਚੁਪਹਿਰੇ ਕੱਟੋ। ਆਖੋ ਸਤਨਾਮ। ਹਰ ਐਤਵਾਰ, ਹਫਤੇ ਬਾਅਦ ਫੇਰ ਇੰਜ 5 ਚੁਪਹਿਰਿਆਂ ਦੀ ਹਾਜ਼ਰੀ ਲਾਓ। ਹੁਣ ਇਹ ਗੱਲ ਮੈਨੂੰ ਖੁੱਲ੍ਹ ਕੇ ਕਰਨੀ ਪੈਣੀ ਹੈ। ਉਹ ਬੀਬੀ ਨੇ ਇੱਥੋਂ ਤੱਕ ਕਿਹਾ ਜੀ ਕਿ ਜਿੰਨੇ ਮੈਨੂੰ ਰਾਹ ਦਿੱਤਾ ਨਾ 5 ਚੁਪਹਿਰੇ ਕੱਟੋ, ਤੇ ਨਾਲ ਇਹ ਵੀ ਆਖਿਆ 13 ਪਾਠ ਸੁਖਮਨੀ ਸਾਹਿਬ ਹਫਤੇ ਦੇ ਵੱਧ ਕਰਨੇ। ਆਖੋ ਸਤਨਾਮ। ਤੁਸੀਂ ਸਾਰੇ ਪਿਆਰ ਵਾਲੇ ਬੈਠੇ ਹੋ ਤਾਂ ਮੈਂ ਬੋਲਦਾ। ਉਹ ਬੀਬੀ ਨੇ ਇਹ ਵੀ ਕਿਹਾ, ਕਹਿੰਦੀ ਜਿਹੜੀ ਗੁਰਸਿੱਖ ਭੈਣ ਨੇ ਮੈਨੂੰ ਰਾਹ ਦਿੱਤਾ ਨਾ, ਉਹਨੇ ਇਹ ਵੀ ਆਖਿਆ ਵੀ ਜਿਹੜੀ ਜੋਤ ਹੈ ਨਾ ਜੋਤ, ਇਹਦੀ ਹਾਜ਼ਰੀ ਲਾ ਕੇ ਥੋੜਾ ਜਿਹਾ ਨਾਲ ਲੈ ਜਾਣਾ ਉਹ ਜੋਤ ਘਿਓ, ਜਿਹੜੇ ਪਾਠ ਕਰਨੇ ਸੁਖਮਨੀ ਸਾਹਿਬ ਦੇ ਉਹ ਰੱਖ ਕੇ ਕਰਨੇ, ਤੇ ਉਹ ਜਿਹੜਾ ਇੱਕ ਵਾਰੀ ਦਿਹਾੜੀ 'ਚ ਜੋਤ ਦਾ ਘਿਓ ਨਾ ਉਹ ਰੀੜ੍ਹ ਵਾਲੀ ਹੱਡੀ ਤੇ ਭਾਵਨਾ ਦੇ ਨਾਲ ਹਲਕੀ ਜੀ ਮਾਲਿਸ਼, ਤੇ ਹਫਤੇ ਬਾਅਦ ਚੁਪਹਿਰਾ ਤੇ ਦੇਗ ਕਰਾ ਕੇ ਅਰਦਾਸ, ਬਾਬਾ ਦੀਪ ਸਿੰਘ ਜੀ ਡਾਕਟਰ ਆਪਰੇਸ਼ਨ ਕਹਿ ਰਹੇ ਨੇ, ਕਿਰਪਾ ਕਰੋ ਬਿੱਧ ਬਣਾਓ, ਬਚਾਅ ਹੋ ਜੇ। ਆਖੋ ਸਤਨਾਮ।
ਵਾਹਿਗੁਰੂ।
ਇਹ ਸੰਗਤ ਜੀ ਮੈਂ ਉਦੋਂ ਦੀ ਗੱਲ ਸੁਣਾ ਰਿਹਾ ਜਦੋਂ ਸੁਖਾਸਨ ਦੂਜੇ ਪਾਸੇ ਸੀ। ਹੁਣ ਸੁਖਾਸਨ ਇੱਧਰ ਬਣ ਗਿਆ ਨਵਾਂ, ਬਾਬਾ ਭੂਰੀ ਵਾਲਿਆਂ ਬਣਾਇਆ ਮਹਾਂਪੁਰਸ਼ਾਂ ਸ਼੍ਰੋਮਣੀ ਕਮੇਟੀ ਸਹਿਯੋਗ ਨਾਲ। ਪਹਿਲੇ ਤੁਹਾਨੂੰ ਪਤਾ ਸੁਖਾਸਨ ਦੂਜੇ ਬੰਨੇ ਸੀ, ਇਧਰੋਂ ਪੌੜੀ ਚੜ੍ਹਦੇ ਸਾਂ ਤੇ ਉਧਰੋਂ ਪੌੜੀ ਉਤਰਦੇ ਸਾਂ। ਤੇ ਹੁਣ ਉਸ ਬੀਬੀ ਨੂੰ ਰੀੜ੍ਹ ਦੀ ਹੱਡੀ ਦੀ ਤਕਲੀਫ ਸੀ ਤੇ ਹੁਣ ਕੁਰਸੀ ਤੇ ਡਾਹ ਨਹੀਂ ਸੀ ਸਕਦੀ, ਇਤਿਹਾਸਕ ਗੁਰਦੁਆਰਾ, ਉਸ ਪੌੜੀ ਤੇ ਬਹਿ ਕੇ ਨਾ ਉਹਨੇ ਚੁਪਹਿਰਾ ਕੱਟਣਾ। ਆਖੋ ਸਤਨਾਮ। ਜਿੱਧਰੋਂ ਆਉਂ ਸੰਗਤ ਤਾਂ ਜਾਂਦੀ ਸੀ ਤੇ ਉਧਰੋਂ ਉਤਰਦੀ ਸੀ, ਪੈਰ ਥੱਲੇ ਕਰ ਲੈਣੇ ਤੇ ਪੌੜੀ ਦੀ ਸਾਈਡ ਤੇ ਬਹਿ ਜਾਣਾ, ਬਿਲਕੁਲ ਸਾਈਡ ਤੇ ਥੋੜੀ ਜਿਹੀ ਜਗ੍ਹਾ ਲੈਣੀ, ਬਾਕੀ ਇਧਰੋਂ ਸੰਗਤ ਲੰਘੀ ਜਾਣੀ। ਇਸ ਤਰ੍ਹਾਂ ਉਹਨੇ ਚੁਪਹਿਰਾ ਕੱਟਣਾ ਜੀ। ਇਹ ਮੈਂ ਉਦੋਂ ਦੀ ਗੱਲ ਸੁਣਾ ਰਿਹਾ ਤੁਹਾਨੂੰ। ਉਹਨੇ ਦੱਸਿਆ ਵੀ ਮੈਨੂੰ ਕਿਸੇ ਨੇ ਪੰਜ ਚੁਪਹਿਰੇ ਕਹੇ ਆ ਵੀ ਬਾਬਾ ਜੀ ਇੱਥੇ ਪ੍ਰਤੱਖ ਪਹਿਰਾ, ਉਹ ਜੋ ਚਾਹਣ ਸਭ ਕਰ ਸਕਦੇ ਆ, ਜਿੱਥੇ ਚਾਹਣ ਵਿਚਰ ਕੇ ਝੋਲੀ ਭਰ ਸਕਦੇ ਆ। ਇਹ ਸੰਗਤ ਜੀ ਐਤਵਾਰ ਦਾ ਦਿਨ ਸੀ, ਸ਼ਹੀਦਾਂ ਸਾਹਿਬ ਮੈਨੂੰ ਉਹ ਬੀਬੀ ਨੇ ਬਚਨ ਸੁਣਾਇਆ, ਮੈਨੂੰ ਹੈਰਾਨ ਹੋ ਗਿਆ ਕਿ ਸ਼ਹੀਦ ਸਿੰਘ ਕੀ ਨਹੀਂ ਕਰ ਸਕਦੇ। ਮੈਨੂੰ ਕਹਿਣ ਲੱਗੀ ਵੀਰ ਜੀ ਡਾਕਟਰ ਕਹਿੰਦੇ ਸੀ ਆਪਰੇਸ਼ਨ, ਕਿਸੇ ਨੇ ਰਾਹ ਦੇਤਾ ਪੰਜ ਚੁਪਹਿਰੇ, 13 ਪਾਠ ਹਫਤੇ ਦੇ ਸੁਖਮਨੀ ਸਾਹਿਬ ਦੇ, ਤੇ ਜੋਤ ਦਾ ਘਿਓ। ਇਹ ਜਿੰਨੀਆਂ ਸੰਗਤਾਂ ਨਾ ਕਈ ਜੋਤ ਤੇ ਵੀ ਕਿੰਤੂ ਕਰਦੇ ਆ, ਪਰ ਤੁਸੀਂ ਬਾਬਾ ਲక్ష్ਮਣ ਸਿੰਘ ਦੇ ਪਿਆਰ 'ਚ ਬੈਠੇ ਹੋ, ਸ਼ਹੀਦ ਬਾਬਾ ਲక్ష్ਮਣ ਸਿੰਘ, ਬਾਬਾ ਦੀਪ ਸਿੰਘ ਦੇ ਪਿਆਰ 'ਚ ਬੈਠੇ ਹੋ, ਤੇ ਕਦੀ ਸ਼ਰਧਾ ਨਾ ਨਿਕਲਣ ਦੇਣੀ। ਬੜੇ ਬੜੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਆਏਗੀ, ਸ਼ਰਧਾ ਨਾ ਨਿਕਲਣ ਦੇਣੀ। ਇਹ ਮੈਂ ਪਿਓ ਦੀ ਕਿਰਪਾ ਨਾਲ ਕਹਿਣਾ, ਜਿੱਥੇ ਜੋਤ ਜਗਦੀ ਹੋਵੇ ਸ਼ਹੀਦ ਸਿੰਘਾਂ ਦੇ ਅਸਥਾਨ ਤੇ, ਮੈਨੂੰ ਮਹਾਂਪੁਰਸ਼ਾਂ ਦੱਸਿਆ ਜੋਤ ਦੇ ਕੋਲ ਵੀ ਗੁਪਤ ਸ਼ਹੀਦੀ ਫੌਜਾਂ ਦਾ ਪਹਿਰਾ ਹੁੰਦਾ ਜੇ। ਆਖੋ ਸਤਨਾਮ। ਤੋੜਨ ਵਾਲਿਆਂ ਤੋਂ ਬਚਿਓ, ਸ਼ਰਧਾ ਰੱਖਿਓ। ਧੂਪ ਦੀਪ ਘ੍ਰਿਤ, ਘ੍ਰਿਤ ਕਿਹਨੂੰ ਕਹਿੰਦੇ? ਘਿਓ ਨੂੰ। ਦੀਪ ਕਿਹਨੂੰ ਕਹਿੰਦੇ? ਜੋਤ ਨੂੰ। ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਉ ਕਮਲਾਪਤੀ। ਇਹ ਜਗਾ ਸਕਦੇ ਆ, ਤੋੜਨ ਵਾਲੇ ਬੋਰ ਆਣਗੇ, ਬਚਣਾ ਹੈ। ਦਾਸ ਇੱਕ ਵਾਰੀ ਬਾਬਾ ਦੀਪ ਸਿੰਘ ਦੇ ਸਥਾਨ ਤੇ ਨਾ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਰਿਹਾ। ਨਿਸ਼ਾਨ ਸਾਹਿਬ ਨਹੀਂ, ਸੰਗਤ ਇੰਜ ਮੱਥਾ ਟੇਕਦੀ ਨਾ, ਮੈਂ ਵੀ ਟੇਕ ਰਿਹਾ। ਮੈਨੂੰ ਨਾ ਕਿਸੇ ਨੇ ਟੋਕਤਾ, ਕਹਿੰਦੇ ਭਾਈ ਸਾਹਿਬ ਤੁਸੀਂ ਆਹ ਕੀ ਕਰ ਰਹੇ ਹੋ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕੀ ਜਾਂਦੇ ਹੋ, ਇਹ ਮਨਮਤ ਹੈ ਜੀ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕੀ ਜਾਂਦੇ ਹੋ, ਤੋੜਨ ਵਾਲੇ। ਤੇ ਫਿਰ ਮੈਂ ਵੀ ਮਾੜਾ ਜਿਹਾ ਕਹਿਤਾ, ਮੈਂ ਕਿਹਾ ਵੀਰ ਜੀ ਇਹ ਨਿਸ਼ਾਨ ਸਾਹਿਬ ਨੂੰ ਨਮਸਕਾਰ ਤਾਂ ਹੋ ਰਹੀ ਹੈ, ਇਹ ਸਾਡੇ ਬਾਬਾ ਦੀਪ ਸਿੰਘ ਦੇ ਦਰ ਤੇ ਲੱਗਾ ਹੋਇਆ ਤਾਂ ਸਾਹਿਬ ਬਣ ਗਿਆ। ਇਹੋ ਹੀ ਕੋਈ ਪਾਈਪ ਲੈ ਕੇ ਝੰਡਾ ਬਾਹਰ ਸੜਕ ਤੇ ਕਿਤੇ ਲਾ ਦਈਏ ਤੇ ਕੋਈ ਮੱਥਾ ਨਹੀਂ ਟੇਕੇਗਾ, ਉੱਥੇ ਝੰਡਾ ਹੀ ਹੈ। ਬਾਬਾ ਜੀ ਦੇ ਦਰ ਤੇ ਲੱਗਣ ਕਰਕੇ ਇਹ ਨਿਸ਼ਾਨ ਸਾਹਿਬ ਬਣ ਗਿਆ ਹੈ, ਪੂਜਣ ਯੋਗ।
ਸਤਿ ਸ੍ਰੀ ਅਕਾਲ।
ਔਰ ਮੇਰੀ ਆਪਣੀ ਲਾਈਫ ਦਾ ਤਜਰਬਾ ਜੇ, ਨਿਸ਼ਾਨ ਸਾਹਿਬ ਕੋਲ ਵੀ ਗੁਪਤ ਸ਼ਹੀਦੀ ਫੌਜਾਂ ਦਾ ਪਹਿਰਾ ਹੁੰਦਾ ਜੇ। ਆਖੋ ਸਤਨਾਮ।
ਵਾਹਿਗੁਰੂ।
ਬੜੇ ਅਦਬ ਨਾਲ ਮੱਥਾ ਟੇਕਿਆ ਕਰੋ, ਕਿਉਂਕਿ ਇੰਨੀਆਂ ਸਟੇਜਾਂ, ਇੰਨੀਆਂ ਲਾਈਟਾਂ, ਇੰਨੇ ਪ੍ਰਬੰਧ, ਦਾਸ ਦੀ ਭਾਵਨਾ ਵੀ ਇਹ ਸਫਲੇ ਹੋਣ, ਤੁਹਾਡੀ ਸਾਰਿਆਂ ਦੀ ਸ਼ਹੀਦ ਸਿੰਘਾਂ ਤੇ ਹੋਰ ਸ਼ਰਧਾ ਬਣੇ, ਭਾਵਨਾ ਬਣੇ। ਹੁਣ ਮੈਂ ਗੱਲ ਇਹ ਵਾਲੀ ਨੂੰ ਸੰਪੂਰਨ ਕਰਾਂ। ਉਸ ਬੀਬੀ ਨੂੰ ਮੈਂ ਕਿਹਾ ਜੀ ਬੰਬਈ ਰੱਬ ਨਹੀਂ, ਤੇ ਉਹਨੇ ਜਦੋਂ ਦੱਸਿਆ ਨਾ ਜੀ ਰੀੜ੍ਹ ਦੀ ਹੱਡੀ ਦਾ ਮੇਰਾ ਮਣਕਾ ਖਿਸਕ ਗਿਆ, ਡਾਕਟਰ ਕਹਿੰਦੇ ਆਪਰੇਸ਼ਨ ਹੋਣਾ, ਜੋਤ ਦਾ ਘਿਓ, 13 ਪਾਠ ਸੁਖਮਨੀ ਸਾਹਿਬ, 5 ਚੁਪਹਿਰੇ, ਤੇ ਉਹਦੀਆਂ ਅੱਖਾਂ 'ਚ ਅਥਰੂ ਆ ਗਏ। ਕਹਿਣ ਲੱਗੀ ਵੀਰ ਜੀ ਤੁਸੀਂ ਕਹਿੰਦੇ ਬੰਬਈ ਰੱਬ ਨਹੀਂ ਹੈਗਾ, ਹੈਗਾ, ਪਰ ਸ਼ਹੀਦ ਸਿੰਘਾਂ ਦੇ ਅਸਥਾਨ ਤੇ ਇਹੋ ਜਿਹਾ ਉਹਨਾਂ ਦਾ ਪਹਿਰਾ ਕਿ ਅੱਜ ਮੈਂ 6ਵਾਂ CHAUPEHRA, ਉਹ ਬੀਬੀ ਕਹਿੰਦੀ ਅੱਜ ਮੈਂ 6ਵਾਂ CHAUPEHRA ਕੱਟ ਰਹੀ ਹਾਂ, ਸ਼ੁਕਰਾਨੇ ਦਾ 5 ਚੁਪਹਿਰੇ ਕੱਟ ਕੇ ਫਿਰ ਚੈੱਕ ਕਰਾਇਆ ਤੇ ਡਾਕਟਰ ਵੀ ਹੈਰਾਨ ਹੋ ਗਏ ਵੀ ਕੀ ਕੀਤਾ ਤੁਸੀਂ, ਕੀ ਕੀਤਾ, ਤੁਹਾਡਾ ਆਪਰੇਸ਼ਨ ਹੁਣ ਲੋੜ ਹੀ ਨਹੀਂ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹਨੂੰ ਕੀ ਕਹੋਗੇ? ਉਹ ਜੋ ਚਾਹਣ ਕਰ ਸਕਦੇ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਜੋ ਚਾਹਣ ਕਰ ਸਕਦੇ। ਗੁਰੂ ਗੋਬਿੰਦ ਸਿੰਘ ਦੇ ਭਜਨ ਧਿਆਨ ਨਾਲ ਸੁਣਿਓ ਜੀ। ਸ਼ਹੀਦ ਕੋਲ ਸ਼ਕਤੀ ਕਿੰਨੀ ਕੁ ਤੇ ਗੁਰੂ ਗੋਬਿੰਦ ਸਿੰਘ ਜਵਾਬ ਕੀ ਦੇ ਰਹੇ? ਤਨਦ ਲੋਗ ਭਵ ਲੋਗ ਲਗ ਵਿਚਰੇ ਗਨ ਸਾਰੇ, ਜਿਨ ਕੋ ਨਾਮ ਸ਼ਹੀਦ ਹੈ ਸਭ ਪਰ ਬਲ ਧਾਰੇ। ਧੰਨ ਹੈ ਧੰਨ ਹੈ ਧੰਨ ਹੈ ਬਾਬਾ ਦੀਪ ਸਿੰਘ ਜੀ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ, ਧੰਨ ਹੈ।
ਬੋਲੋ ਭੈਣੋ ਧੰਨ। ਆਹਾ, ਓ ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਲక్ష్ਮਣ ਸਿੰਘ ਜੀ ਧੰਨ। ਸਾਰੀਆਂ ਭੈਣਾਂ ਧੰਨ। ਆਹਾ, ਹਾਂਜੀ, ਧੰਨ ਹੈ, ਧੰਨ ਹੈ, ਬਾਬਾ ਦੀਪ ਸਿੰਘ ਜੀ ਸਾਰੀਆਂ ਭੈਣਾਂ ਧੰਨ।
ਧੰਨ ਹੈ ਧੰਨ ਹੈ।
ਹਾ ਹਾ ਹਾ। ਅੱਛਾ ਜੀ, ਅਖੀਰਲਾ ਸਵਾਲ ਕਰਕੇ ਮੈਂ ਸਮਾਪਤੀ ਕਰਨ ਲੱਗੇ ਆ। ਭਾਈ ਮੋਹਕਮ ਸਿੰਘ, ਭਾਈ ਦਇਆ ਸਿੰਘ ਤੇ ਭਾਈ ਹਿੰਮਤ ਸਿੰਘ, ਪੰਜਾਂ ਪਿਆਰਿਆਂ ਚੋਂ ਤਿੰਨ ਪਿਆਰੇ ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ, ਮਹਾਰਾਜ ਇੱਕ ਸਵਾਲ ਹੋਰ ਆ, ਸੁਣਿਓ, ਅੱਜ ਵਿਕ ਜਾਇਓ ਸ਼ਹੀਦ ਸਿੰਘ ਆ ਗਏ। ਕਹਿੰਦੇ ਜੀ ਇੱਕ ਸਵਾਲ ਹੋਰ, ਸੁਣਿਓ ਸਵਾਲ। ਗੁਰੂ ਗੋਬਿੰਦ ਸਿੰਘ ਕਹਿੰਦੇ ਦੱਸੋ। ਪਹਿਲਾ ਸਵਾਲ ਸੀ ਸ਼ਹੀਦ ਕਿਰਤ ਕੀ ਕਰਦਾ ਹੈ, ਕਿਹਨੂੰ ਸ਼ਹੀਦ ਕਹਿੰਦੇ? ਦੂਜਾ ਸਵਾਲ ਸੀ ਸ਼ਹੀਦ ਕੋਲ ਸ਼ਕਤੀ ਕਿੰਨੀ ਹੈ? ਮਹਾਰਾਜ ਨੇ ਕਿਹਾ ਤਿੰਨਾਂ ਲੋਕਾਂ 'ਚ ਵਿਚਰ ਸਕਦਾ। ਹੁਣ ਤੀਜਾ ਸਵਾਲ ਸੁਣਿਓ। ਪੰਜਾਂ ਪਿਆਰਿਆਂ 'ਚੋਂ ਤਿੰਨ ਪਿਆਰੇ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਜੀ ਨੂੰ, ਸਵਾਲ ਸੁਣਿਓ ਬੜੇ ਧਿਆਨ ਨਾਲ, ਸ਼ਹੀਦ ਦਾ ਹੁਕਮ ਕਿੱਥੇ ਕਿੱਥੇ ਚੱਲਦਾ? ਆਖੋ ਸਤਨਾਮ। ਸ਼ਹੀਦ ਦਾ ਹੁਕਮ ਕਿੱਥੇ ਕਿੱਥੇ ਚੱਲਦਾ? ਆਹਾ ਹਾ। ਗੁਰੂ ਗੋਬਿੰਦ ਸਿੰਘ ਜਵਾਬ ਕੀ ਦਿੰਦੇ ਆ ਜੀ, ਸੁਣਿਓ ਪਿਆਰ ਨਾਲ। ਸ਼ਹੀਦ ਦਾ ਹੁਕਮ ਕਿੱਥੇ ਕਿੱਥੇ ਚੱਲਦਾ? ਪਸ਼ੂ ਪੰਖੀ ਨਗ ਨਾਗ ਨਰ, ਜਛ ਗੰਧਰਵ ਬਰਿੰਦਾ। ਆਜੇ ਸਾਡੇ ਸ਼ਹੀਦ ਸਿੰਘ, ਸ਼ਹੀਦ ਦਾ ਹੁਕਮ ਕਿੱਥੇ ਕਿੱਥੇ ਚੱਲਦਾ? ਮਹਾਰਾਜ ਕਹਿੰਦੇ ਪਸ਼ੂਆਂ ਤੇ ਵੀ ਚੱਲਦਾ, ਪੰਛੀਆਂ ਤੇ ਵੀ ਚੱਲਦਾ, ਨਗ ਨਾਗ ਸੱਪਾਂ ਤੇ ਵੀ ਚੱਲਦਾ, ਨਰ ਮਨੁੱਖਾਂ ਤੇ ਵੀ ਚੱਲਦਾ, ਜਛ ਗੰਧਰਵ ਜਿਹੜੇ ਗੰਧਰਵ ਲੋਕ ਵਿੱਚ ਰਹਿੰਦੇ ਨੇ ਉਹਨਾਂ ਤੇ ਵੀ ਚੱਲਦਾ। ਮਹਾਰਾਜ ਹੋਰ, ਪਸ਼ੂ ਪੰਖੀ ਨਗ ਨਾਗ ਨਰ, ਜਛ ਗੰਧਰਵ ਬਰਿੰਦਾ, ਰਾਖਸ਼ ਆਦਿਕ ਅਪਸਰਾ। ਰਾਖਸ਼ਾਂ ਤੇ ਵੀ ਚੱਲਦਾ, ਅਪਸਰਾਂ ਤੇ ਵੀ। ਰਾਖਸ਼ ਆਦਿਕ ਅਪਸਰਾ, ਧਰ ਸ਼ਕਤ ਬਿਲੰਦਾ, ਹੁਕਮ ਸ਼ਹੀਦਨ ਕੋ ਚੱਲੇ, ਇਹ ਬਾਜਾਂ ਵਾਲਾ ਕਹਿ ਰਿਹਾ, ਹੁਕਮ ਸ਼ਹੀਦਨ ਕੋ ਚੱਲੇ ਇਨ ਸਭ ਪਰ ਜਾਨੋ, ਅਪਰਣ ਕੀ ਗਿਣਤੀ ਕਹਾਂ ਜਮਦੂਤ ਮਹਾਨੋ। ਕਿੱਡੀ ਵੱਡੀ ਗੱਲ ਕਹੀ ਮਹਾਰਾਜ ਨੇ। ਪਸ਼ੂ ਪੰਛੀ ਨਗ ਨਾਗ ਨਰ ਜਛ ਗੰਧਰਵ ਬਰਿੰਦਾ, ਥੋੜੀ ਜਿਹੀ ਗਿਣਤੀ ਕੀਤੀ। ਰਾਕਸ਼ ਆਦਿਕ ਅਪਸਰਾ ਧਰ ਸ਼ਕਤ ਬਿਲੰਦਾ, ਰਾਖਸ਼ਾਂ ਤੇ ਵੀ ਅਪਸਰਾਂ ਤੇ ਵੀ। ਫਿਰ ਗੁਰੂ ਗੋਬਿੰਦ ਸਿੰਘ ਕਹਿੰਦੇ ਹੁਕਮ ਸ਼ਹੀਦਨ ਕੋ ਚੱਲੇ ਇਨ ਸਭ ਪਰ ਜਾਨੋ, ਸਾਰਿਆਂ ਤੇ ਚੱਲਦਾ। ਅਖੀਰ ਤੇ ਕਹਿੰਦੇ ਮੈਂ ਗਿਣਤੀ ਨਹੀਂ ਕਰ ਸਕਦਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਪਰਣ ਕੀ ਗਿਣਤੀ ਕਹਾਂ ਜਮਦੂਤ ਮਹਾਨੋ, ਜਮਦੂਤਾਂ ਤੇ ਵੀ ਹੁਕਮ ਚੱਲਦਾ। ਜਿੱਥੇ ਬਾਬਾ ਦੀਪ ਸਿੰਘ ਵਰਗੇ, ਬਾਬਾ ਲక్ష్ਮਣ ਸਿੰਘ ਜੀ ਵਰਗੇ ਖੜੇ ਹੋ ਜਾਣ, ਜਮਦੂਤ ਵੀ ਕੁਛ ਨਹੀਂ ਵਿਗਾੜ ਸਕਦੇ। ਕਹਿ ਦਿਓ ਗੱਜ ਕੇ ਸਤਨਾਮ। ਹੁਣ ਇੱਥੋਂ ਅੰਦਾਜ਼ਾ ਲਾ ਲਓ ਅਸੀਂ ਕਿੰਨਾ ਕੁ ਕੁਰਬਾਨ ਜਾਂਦੇ ਆ ਤੇ ਗੁਰੂ ਗੋਬਿੰਦ ਸਿੰਘ ਕਿੰਨਾ ਕੁਰਬਾਨ ਜਾਂਦੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।